ਪੰਜਾਬ ਸਰਕਾਰ ਦੇ ਵੱਲੋਂ ਈ ਗਵਰਨੈਂਸ ਦੇ ਤਹਿਤ ਇਸ ਸਮੇਂ ਜਿਹੜੇ ਸੁਵਿਧਾ ਕੇਂਦਰ ਨੇ, ਉਹਨਾਂ ਦੇ ਵਿੱਚ 400 ਦੇ ਕਰੀਬ ਜਿਹੜੀਆਂ ਸੁਵਿਧਾਵਾਂ ਨੇ ਉਹ ਲੋਕਾਂ ਨੂੰ ਦਿੱਤੀਆਂ ਗਈਆਂ ਨੇ। ਹੁਣ ਵੱਖ-ਵੱਖ ਜਿਹੜੇ ਵਿਭਾਗ ਨੇ, ਉੱਥੇ ਲੋਕਾਂ ਨੂੰ ਨਹੀਂ ਜਾਣ ਦੀ ਲੋੜ, ਤੁਹਾਨੂੰ ਇੱਕ ਛੱਤ ਦੇ ਥੱਲੇ ਜਿਹੜੀਆਂ ਸੁਵਿਧਾਵਾਂ ਮਿਲ ਰਹੀਆਂ ਨੇਗੀਆਂ। ਤਾਂ ਸਾਡੇ ਨਾਲ ਜਿਹੜੇ ਜ਼ਿਲ੍ਹਾ ਮੈਨੇਜਰ ਨੇ ਸੁਵਿਧਾ ਕੇਂਦਰ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਇਸ ਸਮੇਂ ਸੁਵਿਧਾ ਕੇਂਦਰ ਦੇ ਵਿੱਚ ਮਿਲ ਰਹੀਆਂ ਨੇਗੀਆਂ?
ਸਰ, ਲਗਭਗ 400 ਤੋਂ ਉੱਪਰ ਆਪਣੀ ਸਰਵਿਸਾਂ ਹੈਗੀਆਂ ਜਿਹੜੀਆਂ ਇੱਥੇ ਆਪਣੇ ਜਿਹੜੇ ਸਿਟੀਜ਼ਨ ਨੂੰ ਲੈ ਸਕਦੇ ਆ। ਬਾਕੀ ਜੇ ਆਪਣੇ ਪੰਜਾਬ ਸਰਕਾਰ ਵੱਲੋਂ 1076 ਨੰਬਰ 'ਤੇ ਕਾਲ ਕਰਕੇ ਵੀ ਆਪਣੇ ਕੋਈ ਵੀ ਸਰਵਿਸ ਲੈਣੀ ਹੈ, ਸਾਡਾ ਸੇਵਾ ਸਹਾਇਕ ਘਰੇ ਜਾਵੇਗਾ, ਉਹਨਾਂ ਦੇ ਘਰੇ ਐਂਟਰੀ ਪਾ ਕੇ ਆਵੇਗਾ ਜੀ।
ਤਾਂ ਕਿਹੜੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ, ਜਿਵੇਂ ਪਹਿਲਾਂ ਬਹੁਤ ਸਾਰੇ ਜਿਹੜੇ ਸਰਟੀਫਿਕੇਟ ਸੀਗੇ ਜਾਂ ਜਿਹੜੇ ਜਨਮ ਸਰਟੀਫਿਕੇਟ ਸੀਗੇ ਜਿਵੇਂ, ਉਹਨਾਂ ਨੂੰ ਲੈਣ ਦੇ ਵਿੱਚ ਮੁਸ਼ਕਲ ਆਉਂਦੀ ਸੀ, ਹੁਣ ਕਿੰਨਾ ਕੁ ਸੌਖਾ ਹੋ ਗਿਆ ਨੇ ਇਹ ਸਾਰੀਆਂ ਚੀਜ਼ਾਂ?
ਹਾਂਜੀ ਹਾਂਜੀ ਜੀ ਸਰ, ਵੇਖੋ, ਉਹ ਪਹਿਲਾਂ ਚਲੋ ਜਿਹੜੇ ਸਰਟੀਫਿਕੇਟ ਸੀ ਆਫਲਾਈਨ ਸੀਗੇ, ਹੁਣ ਸਾਡੇ ਕੋਲ ਸਿਟੀਜ਼ਨ ਆਉਂਦੇ ਆ ਵੀ ਜਦੋਂ ਉਹਨੂੰ ਆਪਾਂ ਇੱਥੇ ਐਪਲੀਕੇਸ਼ਨ ਆਨਲਾਈਨ ਭਰ ਕੇ ਉਹਨੂੰ ਜਿਹੜੇ ਕੰਸਰਨ ਡਿਪਾਰਟਮੈਂਟ ਉਹਨਾਂ ਕੋਲ ਚਲਿਆ ਜਾਂਦਾ, ਉਹ ਆਪਣੇ ਆਪ ਹੀ ਅਪਰੂਵ ਕਰਕੇ ਟਾਈਮ ਤੋਂ ਪਹਿਲਾਂ, ਜੋ ਵੀ ਟਾਈਮ ਦੀ ਹੁੰਦੀ ਲਿਮਟ ਹੁੰਦੀ ਆ ਹਫ਼ਤਾ 10 ਦਿਨ ਦੀ, ਸਿਟੀਜ਼ਨ ਦੇ ਮੋਬਾਈਲ ਜਦ ਮੈਸੇਜ ਚਲਿਆ ਜਾਂਦਾ ਵੀ ਇਹ ਤੁਹਾਡਾ ਸਰਟੀਫਿਕੇਟ ਬਣ ਚੁੱਕਿਆ ਤੇ ਤੁਸੀਂ ਆਪ ਨਾਲ ਦੀ ਸੇਵਾ ਕੇਂਦਰ ਵਿੱਚ ਕਿਤੋਂ ਵੀ ਇਹਨੂੰ ਕਲੈਕਟ ਕਰ ਸਕਦੇ ਹੋ।
ਇੱਕ ਤਾਂ ਸਰਕਾਰ ਦੇ ਵੱਲੋਂ ਘਰ ਜਾ ਕੇ ਤੁਸੀਂ ਜਿਹੜੀ ਤੁਹਾਡੀ ਸੁਵਿਧਾ ਹੈਗੀ, ਜਿਵੇਂ ਬਹੁਤ ਸਾਰੀਆਂ, ਉਹ ਕਿੰਨੇ ਕੁ ਜਿਹੜੇ ਉਰੇ ਲੜਕੇ ਆ ਗਏ ਇਸ ਸਮੇਂ ਲਗਾਤਾਰ ਉਹ ਸਰਵਿਸ ਦੇ ਰਹੇ ਨੇਗੇ?
ਜੀ, ਸਾਡੇ ਸੰਗਰੂਰ ਜ਼ਿਲ੍ਹੇ ਵਿੱਚ ਜਿਵੇਂ ਚਾਰ ਸੇਵਾ ਸਹਾਇਕ ਹੈ, ਤਹਿਸੀਲ ਤਹਿਸੀਲ ਵਾਈਜ਼ ਦਿੱਤੇ ਹੋਏ ਆ। ਜਿਹੜੀ ਵੀ ਤਹਿਸੀਲ ਵਿੱਚ ਪਹਿਲਾਂ ਸਿਟੀਜ਼ਨ ਕਾਲ ਕਰਦਾ ਵੀ ਜਿਹੜੀ ਵੀ ਸਾਡੇ ਟੋਟਲ 27 ਸੇਵਾ ਕੇਂਦਰ ਬਣੇ ਹੋਏ ਆ, ਜਿਹੜੀ ਤਹਿਸੀਲ ਦੇ ਅਕੋਰਡਿੰਗ ਸਿਟੀਜ਼ਨ ਨੇ ਆਪਣੀ ਆਪਦੀ ਉਹ ਲਿਖਾਈ ਹੈਗੀ ਹੈ ਵੀ ਮੈਨੂੰ ਆਹ ਸਰਵਿਸ ਚਾਹੀਦੀ ਹੈਗੀ ਆ, ਸਾਡਾ ਸੇਵਾ ਸਹਾਇਕ ਉਸ ਟਾਈਮ 'ਤੇ ਸਹੀ ਰਾਈਟ ਟਾਈਮ 'ਤੇ ਜਾ ਕੇ ਉਹਦੀ ਐਂਟਰੀ ਪਾ ਆਉਂਦਾ ਜੀ।
ਜਿਵੇਂ ਇੱਕ ਹੋਰ ਵੱਡੀ
ਇੱਕ ਆਪਣੇ ਪੰਜਾਬ ਸਰਕਾਰ ਵੱਲੋਂ ਟਰਾਂਸਪੋਰਟ ਦੇ ਰਿਗਾਰਡਿੰਗ ਸਾਨੂੰ ਟੋਟਲ 29 ਸਰਵਿਸਾਂ ਦਿੱਤੀ ਇਹਨਾਂ ਨੇ, ਜਿਹਦੇ ਵਿੱਚੋਂ ਕੁਝ ਸਰਵਿਸਾਂ ਜਿਵੇਂ ਆਪਣੇ ਲਾਇਸੈਂਸ ਦੇ ਵਿੱਚ ਆਪਾਂ ਨਾਮ ਕਿਸੇ ਨੇ ਦਰੁਸਤੀ ਕਰਾਉਣੀ ਹੈ ਜਾਂ ਡਰਾਈਵਿੰਗ ਲਾਇਸੈਂਸ ਨੂੰ ਰੀਨਿਊ ਕਰਵਾਉਣਾ ਹੈ ਜਾਂ ਡਰਾਈਵਿੰਗ ਲਾਇਸੈਂਸ ਵਿੱਚ ਮੋਬਾਇਲ ਨੰਬਰ ਅਪਡੇਟ ਕਰਵਾਉਣਾ ਆਪਣਾ ਜਾਂ ਲਰਨਿੰਗ ਲਾਇਸੈਂਸ ਕਿਸੇ ਨੇ ਅਪਲਾਈ ਕਰਵਾਉਣਾ, ਉਹ ਸਾਰਾ ਕੁਛ ਸੇਵਾ ਕੇਂਦਰ ਵਿੱਚ ਹੁਣ ਸਰਕਾਰ ਵੱਲੋਂ ਦਿੱਤਾ ਵੀ ਆਪਦੀ ਜੋ ਜਿੰਨੀ ਸਰਕਾਰੀ ਫੀਸ ਬਣਦੀ ਹੈ ਉਸ ਤੋਂ ਅਕੋਰਡਿੰਗ ਸੇਵਾ ਕੇਂਦਰ ਵਿੱਚ ਓਨਲੀ ਸਿਰਫ 100 ਰੁਪਈਆ ਫੀਸ ਲਈ ਜਾਊਗੀ।
ਇੱਕ ਜਿਹੜਾ ਫਰਦ ਦਾ ਵੀ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਹੁਣ ਜਿਹੜਾ ਫਰਦਾਂ ਨੇ ਉਹ ਵੀ ਤੁਹਾਨੂੰ ਸੁਵਿਧਾ ਕੇਂਦਰ ਚੋਂ ਮਿਲਣਗੀਆਂ, ਤੇ ਇੱਕ ਰਜਿਸਟਰੀ ਨੂੰ ਲੈ ਕੇ ਜਿਹੜਾ ਲੰਮੀਆਂ ਲਾਈਨਾਂ ਲੱਗਦੀਆਂ ਸੀ, ਬਹੁਤ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਸੀ, ਤਾਂ ਹੁਣ ਉਹ ਸਰਵਿਸ ਕਦੋਂ ਤੋਂ ਜਿਹੜੀ ਸ਼ੁਰੂ ਹੋ ਜਾਣੀ ਹੈਗੀ?
ਫਿਲਹਾਲ ਤਾਂ ਸਰ ਚਾਰ ਸਰਵਿਸਾਂ ਸਟਾਰਟ ਹੋ ਚੁੱਕੀਆਂ, ਜਿਹੜੀਆਂ ਇੱਕ ਤਾਂ ਡਿਜੀਟਲ ਜਿਹੜੀ ਫਰਦ ਨਿਕਲਦੀ ਹੈ, ਉਹ ਸਿਟੀਜ਼ਨ ਦੇ ਮੋਬਾਇਲ ਦੇ ਉੱਪਰ WhatsApp 'ਤੇ ਵੀ ਉਹਨੂੰ ਆਪਣੀ ਲੈ ਸਕਦੇ ਆ। ਇੱਥੋਂ ਪ੍ਰਿੰਟ ਆਊਟ ਵੀ ਉਹਦੇ ਉੱਪਰ ਡਿਜੀਟਲ ਸਿਗਨੇਚਰ ਹੋਏ ਹੋਣਗੇ, ਉਹ ਵੈਰੀਫਾਈ ਹੋਊਗਾ, ਜੋ ਵੀ ਕੰਸਰਨ ਅਫਸਰ ਕਰਦੇ ਆ ਉਹ ਵੈਲਿਡ ਹੈ। ਅਤੇ ਇੱਕ ਜਿਵੇਂ ਆਪਣੇ ਕੋਈ ਕਿਸੇ ਬੰਦੇ ਨੇ ਆਪਣੀ ਰਜਿਸਟਰੀ ਵਿੱਚ ਦਰੁਸਤੀ ਕਰਵਾਉਣੀ ਆ, ਉਹਨੂੰ ਫਰਦ ਬਦਰ ਬੋਲਦੇ ਆ, ਉਹ ਵੀ ਕਰਵਾ ਸਕਦੇ ਆ।
ਤੇ ਇਹ ਸਾਰੀਆਂ ਸਰਵਿਸ ਹੁਣ ਇਸ ਸਮੇਂ ਇੱਥੋਂ ਉਪਲਬਧ ਨੇ?
ਹਾਂਜੀ, ਇਹ ਉਪਲਬਧ ਹੈ ਜੀ।
ਬਿਲਕੁਲ, ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਜਿਹੜਾ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਉਹ ਮੁਹੱਈਆ ਕਰਾਉਣ ਦੇ ਲਈ, ਕਿਉਂਕਿ ਇਹ ਤੁਸੀਂ ਦੇਖ ਵੀ ਸਕਦੇ ਹੋ ਕਿ ਹੁਣ ਹਰ ਖਿੜਕੀ ਦੇ ਉੱਪਰ ਜਿਹੜਾ ਇੱਕ ਸਪੈਸ਼ਲ ਜਿਹੜਾ ਟੋਲ ਫ੍ਰੀ ਨੰਬਰ ਹੈਗਾ ਉਹ ਦਿੱਤਾ ਗਿਆ 1076, ਕਿ ਹੁਣ ਸੇਵਾ ਕੇਂਦਰ ਤੇ ਉਪਲਬਧ ਸੇਵਾਵਾਂ ਨੂੰ ਘਰ ਬੈਠੇ ਲੈਣ ਲਈ ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਤਾਂ ਲਗਾਤਾਰ ਤੇ ਇੱਥੇ ਕੁਝ ਲੋਕ ਬੈਠੇ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਅਮਰਤ ਸਿੰਘ।
ਕੀ ਕਰਾਉਣ ਆਏ ਹੋ?
ਗਨ ਦਾ ਲਾਇਸੈਂਸ ਵਾਸਤੇ।
ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਬਹੁਤ ਸਾਰੀਆਂ ਹੁਣ ਜਿਹੜੀਆਂ ਸਰਵਿਸ ਨੇਗੀਆਂ, ਜਿਹੜੀਆਂ ਪਹਿਲਾਂ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਜਾਣਾ ਪੈਂਦਾ ਸੀਗਾ, ਤਾਂ ਹੁਣ ਉਹ ਸਾਰੀਆਂ ਇੱਕ ਛੱਤ ਦੇ ਥੱਲੇ ਕਰ ਦਿੱਤੀਆਂ ਨੇ, ਤਾਂ ਲੱਗਦਾ ਕਿਤੇ ਨਾ ਕਿਤੇ ਫਾਇਦਾ ਹੋ ਰਿਹਾ?
ਹਾਂਜੀ, ਬਿਲਕੁਲ ਫਾਇਦਾ ਹੋ ਰਿਹਾ ਜੀ, ਕਿਉਂਕਿ ਇਹਨਾਂ ਨੇ ਜਿਹੜੀਆਂ ਸੁਵਿਧਾ ਸੇਵਾ ਕੇਂਦਰ ਦੀਆਂ ਸੀਗੀਆਂ, ਹਰ ਇੱਕ ਡਿਪਾਰਟਮੈਂਟ ਕੋਲ ਜਾਣਾ ਪੈਂਦਾ ਸੀਗਾ, ਪਰ ਹੁਣ ਜਿਹੜੀਆਂ ਇਹਨਾਂ ਨੇ ਸੁਵਿਧਾ ਨੇ ਘਰ ਬੈਠੇ ਵੀ ਲੈ ਸਕਦੇ ਹੋ ਤੇ ਇੱਕ ਛੱਤ ਥੱਲੇ ਵੀ ਲੈ ਸਕਦੇ ਹੋ। ਬਿਲਕੁਲ ਐਨ ਸਹੀ ਤਰੀਕੇ ਨਾਲ ਡੀਲ ਕਰਦੇ ਆ। ਟੋਕਨ ਨੰਬਰ ਤੁਹਾਡਾ ਆਉਂਦਾ ਹੈ ਤੇ ਤੁਹਾਨੂੰ ਬਿਲਕੁਲ ਸਹੀ ਡੀਲ ਕਰਕੇ ਉਹ ਆਪਣੀ ਸੁਵਿਧਾ ਦੇ।
ਤਾਂ ਕਿਵੇਂ ਦੇਖਦੇ ਹੋ ਕਿ ਜਿਵੇਂ ਵੱਡੀ ਜਿਹੜੀ ਸਰਵਿਸ ਹੈ, ਹੁਣ ਸਰਕਾਰ ਨੇ ਕਿਹਾ ਕਿ ਹੁਣ ਤੁਹਾਡੀ ਰਜਿਸਟਰੀ ਹੈ ਜਿਹੜੀ ਉਹ ਵੀ ਸੁਵਿਧਾ ਕੇਂਦਰ ਚੋਂ ਜਿਹੜੀ ਲਿਖੀ ਜਾਊਗੀ ਤੇ ਫਰਦ ਹੈ ਜਿਹੜੀ ਤੁਹਾਨੂੰ ਉਹ ਵੀ ਇੱਥੋਂ ਹੀ ਮਿਲੂਗੀ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਲੋਕ ਜਿਹੜੇ ਵੱਡੀਆਂ ਲਾਈਨਾਂ 'ਚ ਲੱਗ ਕੇ ਜਿਹੜਾ, ਕਿਉਂਕਿ ਰਜਿਸਟਰੀ ਨੂੰ ਲੈ ਕੇ ਤਾਂ ਲਗਾਤਾਰ ਜਿਹੜੀ ਖੱਜਲ ਖੁਆਰੀ ਹੈ ਉਹ ਰਹਿੰਦੀ ਸੀਗੀ।
ਹਾਂਜੀ, ਹੁਣ ਤਾਂ ਬਹੁਤ ਫਰਕ ਪੈ ਜਾਊਗਾ ਜੀ, ਇਸ ਤਰ੍ਹਾਂ ਦਾ ਸਿਸਟਮ ਸ਼ੁਰੂ ਹੋ ਗਿਆ। ਜੇ ਲੋਕ ਪਹਿਲਾਂ ਸਾਰਾ ਸਾਰਾ ਦਿਨ ਲੱਗੇ ਰਹਿੰਦੇ ਸੀਗੇ, ਕਈ ਵਾਰ ਤਹਿਸੀਲਦਾਰ ਤੇ ਉਹ ਹੁੰਦੇ ਨਹੀਂ ਸੀ, ਨਾਇਬ ਤਹਿਸੀਲਦਾਰ, ਉਹ ਸਾਰਾ ਸਾਰਾ ਦਿਨ ਬੈਠ ਕੇ ਫਿਰ ਚਲੇ ਜਾਂਦੇ ਸੀ, ਫਿਰ ਅਗਲੇ ਦਿਨ ਫਿਰ ਆਉਂਦੇ ਸੀਗੇ, ਤਿੰਨ ਤਿੰਨ ਚਾਰ ਚਾਰ ਦਿਨ ਤੋਂ ਖਰਾਬ ਹੁੰਦੇ ਸੀਗੇ। ਹੁਣ ਉਹਦੇ 'ਚ ਕਾਫੀ ਸਹੂਲਤ ਹੋ ਗਈ, ਬਹੁਤ ਵਧੀਆ ਹੋ ਗਿਆ।
ਬਿਲਕੁਲ, ਇਸ ਸਮੇਂ ਲੋਕ ਵੀ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਸਰਵਿਸ ਨੇਗੀਆਂ ਜਿਹਦੇ ਵਿੱਚ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਉਹ ਤੁਹਾਨੂੰ ਸੁਵਿਧਾ ਕੇਂਦਰ ਦੇ ਵਿੱਚ ਮਿਲਣਗੀਆਂ। ਤੇ ਇਸ ਤੋਂ ਇਲਾਵਾ ਜਿਹੜੀਆਂ ਟਰਾਂਸਪੋਰਟ ਦੇ ਨਾਲ ਰਿਲੇਟਡ ਜਿਵੇਂ ਸਰਵਿਸ ਉਹਨਾਂ ਨੇ ਦੱਸੀਆਂ ਨੇ ਜਾਂ ਹੋਰ ਬਹੁਤ ਸਾਰੀਆਂ ਈ ਸਰਵਿਸ ਨੇਗੀਆਂ, ਉਹ ਜਿਹੜਾ ਘਰ ਬੈਠੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ, ਜੇ ਤੁਸੀਂ ਇੱਥੇ ਨਹੀਂ ਆਉਣਾ ਚਾਹੁੰਦੇ ਤਾਂ ਬਕਾਇਦਾ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਡਿਊਟੀ ਲਗਾਈ ਗਈ ਹੈਗੀ, ਉਹ ਮੋਟਰਸਾਈਕਲ ਤੇ ਆਪਣਾ ਜਿਹੜਾ ਪ੍ਰੋਪਰ ਇੱਥੋਂ ਜਿਹੜੇ ਇਲੈਕਟ੍ਰੋਨਿਕ ਗੈਜਟ ਉਹਨਾਂ ਨੂੰ ਦਿੱਤੇ ਗਏ ਨੇ, ਉਹ ਉਸ ਦੇ ਉੱਪਰ ਹੀ ਤੁਹਾਡਾ ਜਿਹੜਾ ਕੋਈ ਸਰਟੀਫਿਕੇਟ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਕੰਮ ਨੇ ਕਿ ਉਹ ਘਰ ਬੈਠੇ ਹੀ ਕਰਵਾ ਸਕਦੇ ਹੋਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।